ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਹਾਂਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣਾ ਬਗੀਚਾ, ਜਿਹੜਾ ਮੈਂ ਸਾਰਾ ਕਬਾੜ ਤੋਂ ਮੈਂ ਤਿਆਰ ਕੀਤਾ, ਆਪਣੇ ਹੱਥੀਂ ਤਿਆਰ ਕੀਤਾ। ਇਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਰੰਗ ਕਰਕੇ ਅਤੇ ਮੈਂ ਆਪਣੇ ਬਗੀਚੇ ਦੀ ਇਹ ਮੈਂ ਸਜਾਵਟ ਬਣਾਈ ਹੈ ਜੀ। ਹਾਂਜੀ, ਆਹ ਕੱਦੂ ਆ, ਇਹ ਪੱਕਿਆ ਹੋਇਆ ਕੱਦੂ ਸੀ, ਇਹਨਾਂ ਦੇ ਵਿੱਚੋਂ ਇਹਨੂੰ ਮੈਂ ਖਾਲੀ ਕਰਕੇ ਮੈਂ ਆਲ੍ਹਣਾ ਬਣਾਤਾ। ਆਹ ਵਾਲਾ ਵੀ ਕੱਦੂ ਆ। ਹਾਂਜੀ, ਇਹ ਸਾਰੇ ਕੱਦੂ ਨੇ, ਇਹ ਪੱਕੇ ਹੋਏ ਕੱਦੂ ਆ, ਇਹਨਾਂ ਨੂੰ ਮੈਂ ਆਲ੍ਹਣਾ ਬਣਾਤਾ ਅਤੇ ਚਿੜੀਆਂ ਨੇ ਵਿੱਚ ਘਰ ਵੀ ਪਾਇਆ ਹੋਇਆ। ਆਹ ਵੀ ਫਿਲਟਰ ਚੋਂ ਨਿਕਲਿਆ ਹੋਇਆ ਸੀਗਾ, ਇਹਨੂੰ ਵੀ ਮੈਂ ਇੱਦਾਂ ਕਲਰ ਕਰਕੇ ਅਤੇ ਆਹ ਮੈਂ ਚੀਜ਼ ਟੰਗਤੀ, ਇੱਥੇ ਜਾਨਵਰ ਬੈਠ ਜਾਂਦੇ ਆ। ਅਤੇ ਆਹ ਟੋਕਰੀ ਸੀਗੀ, ਰਸੋਈ ਚੋਂ ਨਿਕਲੀ ਹੋਈ ਟੋਕਰੀ, ਇਹਨਾਂ ਨੂੰ ਕਲਰ ਕਰਕੇ ਇਹ ਮੈਂ ਇੱਦਾਂ ਇੱਥੇ ਟੰਗਤੀ ਹੈ ਅਤੇ ਵਿੱਚ ਇਹਦੇ ਮੈਂ ਬੂਟੇ ਲਾਤੇ। ਆਹ ਵੀ ਦਹੀਂ ਵਾਲੇ ਡੱਬੇ ਸੀਗੇ। ਆਹ ਕੱਪ ਆ ਟੁੱਟੇ ਹੋਏ, ਕਿਸੇ ਦੀ ਡੰਡੀ ਟੁੱਟੀ ਹੋਈ ਹੈ, ਕੋਈ ਤਿੜਕਿਆ ਹੋਇਆ ਕੱਪ ਸੀਗਾ, ਉਹਨਾਂ ਨੂੰ ਮੈਂ ਕਲਰ ਕਰਕੇ ਮੈਂ ਇੱਥੇ ਰੱਖਤਾ ਅਤੇ ਮੇਰੇ ਬਗੀਚੇ ਦੀ ਇਹ ਵੀ ਸਜਾਵਟ ਬਣ ਗਈ। ਉਹ ਕੌਫੀ ਵਾਲੀਆਂ ਸ਼ੀਸ਼ੀਆਂ, ਕੁਛ ਦੂਜੀਆਂ ਪਲਾਸਟਿਕ ਦੀਆਂ ਰਸੋਈ ਚੋਂ ਨਿਕਲੀਆਂ ਹੋਈਆਂ ਸ਼ੀਸ਼ੀਆਂ ਸੀ। ਹਾਂਜੀ, ਆਹ ਪੱਖੇ ਦੇ ਫਰ ਨੇ, ਇਹ ਪੁਰਾਣੇ ਪੱਖਿਆਂ ਦੇ ਫਰ ਸੀਗੇ, ਉਹਨਾਂ ਨੂੰ ਉਹਨਾਂ ਦੇ ਉੱਪਰ ਮੈਂ ਕਲਰ ਕਰਕੇ ਅਤੇ ਇੱਦਾਂ ਇੱਥੇ ਮੈਂ ਰੱਖਤਾ। ਆਹ ਬੋਤਲਾਂ ਨੇ, ਆਹ ਕਲਰ ਵਾਲੀਆਂ ਸ਼ੀਸ਼ੀਆਂ ਜਿਹੜੀਆਂ ਮੇਰੇ ਕਲਰ ਕਰਦੀਆਂ ਉਹ ਸ਼ੀਸ਼ੀਆਂ ਖਾਲੀ ਹੋ ਜਾਂਦੀਆਂ, ਉਹਨਾਂ ਨੂੰ ਮੈਂ ਕਲਰ ਕਰਕੇ ਅਤੇ ਵਿੱਚ ਡਿਜ਼ਾਇਨ ਬਣਾ ਕੇ ਅਤੇ ਇਹ ਮੈਂ ਇੱਥੇ ਰੱਖਤਾ। ਆਹ ਕੱਦੂ ਆ, ਕੱਦੂ ਇਹ ਪੱਕੇ ਹੋਏ ਕੱਦੂ ਸੀਗੇ, ਇਹਨਾਂ ਨੂੰ ਕਲਰ ਕਰਕੇ ਅਤੇ ਇਹ ਮੈਂ ਇੱਥੇ ਰੱਖਤੇ ਆ। ਆਹ ਵੀ ਪੱਖਿਆਂ ਦੇ ਫਰ ਨੇ। ਹਾਂਜੀ, ਆਹ ਘੜੇ ਆ, ਪੁਰਾਣੇ ਘੜੇ ਪਏ ਸੀਗੇ, ਉਹਨਾਂ ਨੂੰ ਮੈਂ ਕਲਰ ਕਰਕੇ ਅਤੇ ਇੱਥੇ ਮੈਂ ਇਹ ਆਪਣੇ ਬਗੀਚੇ ਦੀ ਮੈਂ ਸਜਾਵਟ ਬਣਾ ਲਈ। ਹਾਂਜੀ, ਆਹ ਆਹ ਸਾਰਾ ਘੜੇ ਨੂੰ ਤਿਆਰ ਕੀਤਾ, ਇਹਨੂੰ ਘੜੇ ਨੂੰ ਕਲਰ ਕਰਕੇ ਡਿਜ਼ਾਇਨ ਬਣਾ ਕੇ ਵਿੱਚ ਆ ਬਾਲਾ ਸੀਗਾ ਪੁਰਾਣਾ, ਉਹਨੂੰ ਮੈਂ ਕਲਰ ਕਰਕੇ, ਆਹ ਲੱਕੜ ਦੇ ਬਕਸੇ ਪਏ ਸੀਗੇ, ਉਹਨਾਂ ਦੇ ਉੱਤੇ ਕਲਰ ਕਰਕੇ ਮੈਂ ਆਹ ਚੀਜ਼ਾਂ ਇਹ ਸਾਰੀਆਂ ਆਪ ਮੈਂ ਆਪਣੇ ਹੱਥੀਂ ਤਿਆਰ ਕੀਤਾ। ਇਹ ਆਹ ਸ਼ੀਸ਼ੀਆਂ, ਇਹਨਾਂ ਨੂੰ ਕਲਰ ਕੀਤਾ। ਆਹ ਬੋਤਲ, ਆਹ ਬਲਬ ਸੀਗੇ ਫਿਊਜ਼ ਹੋਏ ਵੇ ਬਲਬ, ਇਹਨਾਂ ਨੂੰ ਤਿਆਰ ਕਰਕੇ ਕਲਰ ਕਰਕੇ ਅਤੇ ਮੈਂ ਆਪਣੇ ਬਗੀਚੇ ਦੀ ਇਹ ਮੈਂ ਸਜਾਵਟ ਬਣਾਈ ਆ। ਹਾਂਜੀ, ਆਹ ਵੀ ਸ਼ੀਸ਼ੀਆਂ ਸੀਗੀਆਂ ਜਿਹੜੀਆਂ ਆਪਾਂ ਵੇਸਟ ਪਾਣੀ ਪੀ ਕੇ ਸ ਸਿੱਟ ਦਿੰਦੇ ਹਾਂ ਸ਼ੀਸ਼ੀਆਂ, ਉਹਨਾਂ ਨੂੰ ਕਲਰ ਕਰਕੇ ਅਤੇ ਇਹ ਮੈਂ ਤਿਆਰ ਕੀਤਾ। ਆਹ ਵੀ ਡੱਬੇ ਆ। ਹਾਂਜੀ, ਆਹ ਦਹੀਂ ਵਾਲੇ ਡੱਬੇ ਆ, ਕੁਛ ਕੋਈ ਘਿਓ ਵਾਲਾ ਡੱਬਾ ਵਾ। ਇਹ ਚੀਜ਼ਾਂ ਨੂੰ ਰੰਗ ਕਰਕੇ ਕੁਛ 'ਚ ਮੈਂ ਬੂਟੇ ਲਾਤੇ, ਕੁਛ ਮੈਂ ਉਵੇਂ ਰੱਖਤੇ। ਆਹ ਸਾਰੇ ਡੱਬਿਆਂ ਦੇ ਢੱਕਣ, ਉਹਨਾਂ ਨੂੰ ਵੀ ਨਹੀਂ ਮੈਂ ਸਿੱਟਿਆ, ਉਹ ਵੀ ਮੈਂ ਸ਼ੀਸ਼ ਡੱਬਿਆਂ ਦੇ ਉਹ ਜਿਹੜੇ ਘਿਓ ਵਾਲੇ ਡੱਬੇ ਆ, ਉਹਨਾਂ ਨੂੰ ਉਹਨਾਂ ਦੇ ਜਿਹੜੇ ਢੱਕਣ ਆ, ਉਹਨਾਂ ਨੂੰ ਮੈਂ ਕਲਰ ਕਰਕੇ ਅਤੇ ਮੈਂ ਇੱਦਾਂ ਇਹ ਇਹ ਮੈਂ ਬਣਾ ਤਾ। ਆਹ ਮੈਂ ਸਿਨਰੀਆਂ ਬਣਾਈਆਂ, ਲੱਕੜ ਦੇ ਪੀਸ ਪਏ ਸੀਗੇ, ਉਹਨਾਂ ਦੇ ਉੱਪਰ ਇਹ ਮੈਂ ਸਿਨਰੀਆਂ ਬਣਾਈਆਂ। ਛਤਰੀ ਸੀ ਪੁਰਾਣੀ, ਇਹਨੂੰ ਰੰਗ ਕਰਕੇ ਅਤੇ ਇਹਨੂੰ ਮੈਂ ਇੱਥੇ ਆਪਦੇ ਬਗੀਚੇ ਦੀ ਇਹ ਮੈਂ ਸਜਾਵਟ ਬਣਾ ਲਈ। ਜੀ ਆਹ ਸਾਰੇ ਘੜੇ ਆ, ਪੁਰਾਣੇ ਘੜੇ ਸੀਗੇ ਪਏ, ਉਹਨਾਂ ਨੂੰ ਕਲਰ ਕਰਕੇ ਅਤੇ ਇਹ ਮੈਂ ਇੱਥੇ ਰੱਖ।
ਹਾਂਜੀ, ਆਹ ਵੀ ਬੋਤਲਾਂ ਵਾ, ਇਹ ਬੋਤਲਾਂ ਸੀਗੀਆਂ ਕੋਈ ਕੋਕ ਵਾਲੀਆਂ, ਠੰਡੇ ਵਾਲੀਆਂ ਬੋਤਲਾਂ ਹੁੰਦੀਆਂ ਵਾ ਜਿਹੜੀਆਂ, ਉਹਨਾਂ ਨੂੰ ਮੈਂ ਕਲਰ ਕਰਕੇ ਆਹ ਪਲਾਸਟਿਕ ਦਾ ਪਾਈਪ ਦੇ ਉੱਪਰ ਲਾ ਕੇ ਅਤੇ ਆਹ ਬਾਲਟੀ ਸੀਗੀ ਟੁੱਟੀ ਹੋਈ ਬਾਲਟੀ, ਇਹਦੇ 'ਚ ਮੈਂ ਲਾ ਕੇ ਅਤੇ ਮੈਂ ਦੁਪਹਿਰ ਖਿੜੀ ਲਾਤੀ ਅਤੇ ਇਹਦੇ ਨਾਲ ਮੇਰੇ ਘਰ ਦੀ ਸਜਾਵਟ ਬਣ ਗਈ ਅਤੇ ਮੇਰਾ ਘਰ ਵੀ ਸੋਹਣਾ ਲੱਗਣ ਲੱਗ ਗਿਆ ਅਤੇ ਮੇਰਾ ਬਗੀਚਾ ਵੀ। ਆਹ ਜਿਹੜੇ ਬਰੱਸ਼ ਆ ਖਰਾਬ ਹੋਏ ਵੇ ਬਰੱਸ਼ ਸੀਗੇ, ਉਹਨਾਂ ਨੂੰ ਮੈਂ ਕਲਰ ਕਰਕੇ ਅਤੇ ਮੈਂ ਇੱਦਾਂ ਇਹ ਮੈਂ ਬਣਾ ਤੇ। ਆਹ ਵੀ ਦਰੱਖਤ ਸੀਗਾ, ਕੱਟਿਆ ਹੋਇਆ ਦਰੱਖਤ ਸੀਗਾ ਅਤੇ ਆਹ ਡੱਬੇ ਸੀ, ਆਹ ਟੱਬ ਸੀਗਾ ਟੁੱਟਿਆ ਹੋਇਆ, ਇਹਦੇ ਵਿੱਚ ਮੈਂ ਸੀਮੈਂਟ ਭਰ ਕੇ ਅਤੇ ਆਹ ਟੱਬ ਨੂੰ ਮੈਂ ਕਲਰ ਕਰਕੇ ਅਤੇ ਇਹਦੇ ਵਿੱਚ ਮੈਂ ਲਾ ਕੇ ਅਤੇ ਆਹ ਡੱਬੇ ਲਾਤੇ, ਵਿੱਚ ਮੈਂ ਬੂਟੇ ਲਾਤੇ। ਕੋਈ ਵੀ ਕਬਾੜ ਦਾ ਸਮਾਨ ਆ, ਹਾਂਜੀ, ਕੋਈ ਵੀ ਇਹਨੂੰ ਸਿੱਟੋ ਨਾ, ਇਹ ਕਬਾੜ ਨੂੰ, ਇਹਨੂੰ ਕੁਛ ਨਾ ਕੁਛ ਕਰਕੇ ਕਲਰ ਕਰਕੇ ਜਿੱਦਾਂ ਦਾ ਵੀ ਤੁਹਾਨੂੰ ਕਲਰ ਆਉਂਦਾ ਜਾਂ ਕੋਈ ਵੀ ਡਿਜ਼ਾਇਨ ਆਉਂਦਾ, ਉੱਦਾਂ ਦਾ ਬਣਾ ਕੇ ਅਤੇ ਆਪਣੇ ਘਰ ਦੀ ਸਜਾਵਟ ਬਣਾਵੋ। ਨਾਲੇ ਇਹ ਜਿਹੜਾ ਕਬਾੜ ਆ ਇਹ ਆਪਣਾ ਕੰਮ ਆ ਜਾਂਦਾ ਵਾ ਅਤੇ ਨਾਲੇ ਆਪਣਾ ਬਗੀਚਾ ਸੋਹਣਾ ਲੱਗਦਾ, ਆਪਣਾ ਘਰ ਸੋਹਣਾ ਲੱਗਦਾ। ਹਾਂਜੀ, ਆਹ ਸਾਰਾ ਮੈਂ ਕਬਾੜ ਤੋਂ ਹੀ ਤਿਆਰ ਕੀਤਾ ਹੋਇਆ। ਹਲੇ ਹੋਰ ਵੀ ਮੇਰੀਆਂ ਬਹੁਤ ਚੀਜ਼ਾਂ ਬਣਾਈਆਂ ਪਈਆਂ ਵਿੱਚ ਅਤੇ ਉਹ ਹਲੇ ਮੈਂ ਇੱਥੇ ਰੱਖਣੀਆਂ ਵਾ, ਕੁਛ ਕੁ ਉਹਨਾਂ ਦਾ ਕੰਮ ਰਹਿੰਦਾ ਵਾ ਅਤੇ ਕੁਛ ਕੁ ਮੇਰੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਵੀ ਮੈਂ ਇੱਥੇ ਹੋਰ ਵੀ ਮੈਂ ਇਹਨੂੰ ਆਪਣੇ ਬਗੀਚੇ ਦੀ ਹੋਰ ਵੀ ਸਜਾਵਟ ਬਣਾਉਂਗੀ। ਜੇ ਤੁਹਾਨੂੰ ਮੇਰੀ ਵੀਡੀਓ ਵੀਡੀਓ ਵਧੀਆ ਲੱਗੀ ਹੈ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।